Kotkapura ਦੇ ਇੱਕ ਕਾਰੋਬਾਰੀ ਤੋਂ ਸੱਤਰ ਲੱਖ ਦੀ ਫਿਰੌਤੀ ਮੰਗਣ ਵਾਲੇ ਦੋ ਮੁਲਜ਼ਮ ਗ੍ਰਿਫ਼ਤਾਰ। ਦੋਵੇਂ ਦੋਸ਼ੀ ਫੌਜ ਵਿੱਚ ਕਰਦੇ ਸਨ ਕੰਮ। ਪੁਲਿਸ ਨੇ ਉਹਨਾਂ ਨੂੰ ਝਾਂਸੀ ਅਤੇ ਰਾਂਚੀ ਤੋਂ ਕੀਤਾ ਹੈ ਗ੍ਰਿਫ਼ਤਾਰ। ਕੁਝ ਦਿਨ ਪਹਿਲਾਂ ਕੋਟਕਪੂਰਾ ਦੇ ਇੱਕ ਵਪਾਰੀ ਤੋਂ ਇੱਕ ਫੋਨ ਕਾਲ ਰਾਹੀਂ ਸੱਤਰ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਸ ਸੰਬੰਧੀ ਵਪਾਰੀ ਦੀ ਸ਼ਿਕਾਇਤ ਤੋਂ ਬਾਅਦ ਕੋਟਕਪੂਰਾ ਸ਼ਹਿਰ ਵਿੱਚ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਜਾਂਚ ਦੌਰਾਨ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਕੋਟਕਪੂਰਾ ਦੇ ਨੇੜਲੇ ਪਿੰਡ ਹਰੀਨੌ ਦੇ ਰਹਿਣ ਵਾਲੇ ਸਨ ਅਤੇ ਉਹਨਾਂ ਨੇ ਵਪਾਰੀ ਨੂੰ ਧਮਕੀਆਂ ਦੇ ਕੇ ਸੱਤਰ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਿਸ ਤੋਂ ਬਾਅਦ ਇੱਕ ਮੁਲਜ਼ਮ ਨੂੰ ਝਾਂਸੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੱਕ ਨੂੰ ਰਾਂਚੀ ਤੋਂ ਗ੍ਰਿਫਤਾਰ ਕਰਕੇ ਅੱਜ ਫਰੀਦਕੋਟ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਅਦਾਲਤ ਨੇ ਉਹਨਾਂ ਦਾ ਦੋ ਦਿਨ ਦਾ ਪੁਲਿਸ ਨੂੰ ਰਿਮਾਂਡ ਦੇ ਦਿੱਤਾ। ਐਸਪੀ ਜਗਮੀਤ ਸਿੰਘ ਨੇ ਦੱਸਿਆ ਕਿ ਰਿਮਾਂਡ ਦੌਰਾਨ ਇਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਇਹਨਾਂ ਨਾਲ ਕਿਸੇ ਹੋਰ ਵਿਅਕਤੀ ਦੀ ਵੀ ਸ਼ਮੂਲੀਅਤ ਹੈ ਜਾਂ ਵਿਦੇਸ਼ ਵਿੱਚ ਬੈਠੇ ਕਿਸੇ ਵਿਅਕਤੀ ਨਾਲ ਕੋਈ ਸਬੰਧ ਹੈ, ਇਸ ਗੱਲ ਦੀ ਜਾਂਚ ਕੀਤੀ ਜਾਵੇਗੀ। Jnewspunjabi ਲਈ ਕੋਟਕਪੂਰਾ ਤੋਂ ਬਿਊਰੋ ਰਿਪੋਰਟ।
ਇੱਦਾਂ ਜੀ ਕਿ ਬੀਤੇ ਦਿਨੀ ਆਪਣੇ ਇੱਕ ਸ਼ਹਿਰ ਕੋਟਕਪੂਰਾ ਦੇ ਇੱਕ ਨਿਵਾਸੀ ਹੈਗੇ ਆ, ਜਿਨ੍ਹਾਂ ਨੂੰ ਇੱਕ ਥ੍ਰੈਟਨਿੰਗ ਕਾਲ ਜਿਹੜੀ ਫਿਰੌਤੀ ਜਿਹਦੇ 'ਚ ਮੰਗ ਕੀਤੀ ਗਈ ਸੀ ਉਹ ਆਈ ਸੀ, ਜਿਸ ਦੇ ਚੱਲਦੇ ਨੇ ਪੁਲਿਸ ਸਟੇਸ਼ਨ ਸਿਟੀ ਕੋਟਕਪੂਰਾ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀ ਤਿੰਨ ਸੌ ਅੱਠ ਤੇ ਤਿੰਨ ਸੌ ਇਕਵੰਜਾ ਬੀ ਐਨ ਐਸ ਦੀਆਂ ਧਾਰਾਵਾਂ ਦੇ ਹੇਠ ਅਗਿਆਤ ਬੰਦਿਆਂ ਦੇ। ਤੇ ਫਿਰ ਤਫਤੀਸ਼ ਦੌਰਾਨ ਅਸੀਂ ਇਹ ਸਾਡੇ ਐਸ ਐਚ ਓ ਸਾਹਿਬ ਸਿਟੀ ਫਰੀਦਕੋਟ ਹੋਰਾਂ ਨੇ ਜਦੋਂ ਕੀਤੀ ਤੇ ਦੋ ਬੰਦੇ ਸਾਨੂੰ ਸਸਪੈਕਟ ਜਿਹੜੇ ਹੈਗੇ ਆ ਉਹਨਾਂ ਬਾਰੇ ਪਤਾ ਲੱਗਾ, ਜਿਹੜੇ ਕਿ ਆਪਣੇ ਕੋਟਕਪੂਰਾ ਦੇ ਕੋਲ ਇੱਕ ਪਿੰਡ ਹੈਗਾ ਹਰੀਨੌ, ਉੱਥੇ ਦੇ ਨਿਵਾਸੀ ਹੈਗੇ ਆ। ਤੇ ਫਿਰ ਹੁਣ ਉਹ ਅਸੀਂ ਸਸਪੈਕਟ ਇਸ ਕੇਸ 'ਚ ਜਾਣੀ ਕਿ ਰਾਊਂਡ ਅਪ ਕੀਤੇ ਨੇ ਤੇ ਹੁਣ ਉਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ ਕਿ ਇਹਦੀ ਤਹਿ ਤੱਕ ਪਹੁੰਚੀਏ ਕਿ ਇਹਦੇ ਪਿੱਛੇ ਹੋਰ ਕੌਣ ਸੀ, ਕਿ ਇਹ ਕਿਸੇ ਵਾਈਡਰ ਨੈਟਵਰਕ ਦਾ ਪਾਰਟ ਸਨ।
ਸਰ, ਕਿੰਨੀ ਫਿਰੌਤੀ ਮੰਗੀ ਗਈ ਸੀ ਔਰ ਇਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਲ ਜਿਹੜੀ ਕੀਤੀ ਗਈ?
ਇਹਨਾਂ ਨੇ ਥ੍ਰੈਟਨਿੰਗ ਕਾਲ ਕੀਤੀ ਸੀ ਜੀ, ਜਿਹੜੇ ਆਪਣੇ ਕੋਟਕਪੂਰੇ ਦੇ ਨਿਵਾਸੀ ਹੈ, ਤੇ ਸੱਤਰ ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਅਹ ਸਰ, ਪਤਾ ਲੱਗਾ ਕਿ ਇਹ ਕੁਝ ਨੌਕਰੀ ਪੇਸ਼ਾ ਸੀ, ਕਿਹੜੇ ਮਹਿਕਮੇ?
ਹਾਂਜੀ, ਇਹ ਦੋਵੇਂ ਜਿਹੜੇ ਹੈਗੇ ਨੇ ਇਹ ਆਰਮੀ 'ਚ ਹੈਗੇ ਨੇ ਤੇ ਉੱਥੇ ਹੀ ਕੰਮ ਕਰ ਰਹੇ ਸੀ। ਕੇਰਾਂ ਇੱਕ ਤਾਂ ਪੰਚਕੂਲੇ ਜਿਹੜਾ ਹੈਗਾ ਸੀ ਉੱਥੇ ਸੀ ਤੇ ਇੱਕ ਝਾਂਸੀ ਸੀ ਪੋਸਟਡ।
ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ?
ਹਾਂਜੀ ਜੀ, ਅਸੀਂ ਇਹਨਾਂ ਨੂੰ ਐਪਰੀਹੈਂਡ ਕਰਕੇ ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਫਿਰ ਉਸ ਤੋਂ ਪਤਾ ਲੱਗੂਗਾ ਕਿ ਇਹਨਾਂ ਦੇ ਕੋਈ ਸਹਿਦੋਸ਼ੀ ਕਿਹੜੇ ਸੀ ਤੇ ਕਿਤੇ ਵਾਈਡਰ ਨੈਟਵਰਕ ਦਾ ਪਾਰਟ ਸਨ ਕਿ ਨਹੀਂ।
ਅਹ ਗ੍ਰਿਫਤਾਰੀ ਕਿੱਦਾਂ ਸੰਭਵ ਹੋ ਸਕਦੀ ਹੈ?
ਇਹ ਜੀ ਸਾਰੇ ਮੈਂ ਤੁਹਾਨੂੰ ਦੱਸਿਆ ਕਿ ਤਫਤੀਸ਼ ਦੌਰਾਨ ਹੀ ਸਾਰਾ ਕੁਝ ਸਾਨੂੰ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਇਹ ਸਾਰੀ ਉਹਨਾਂ ਨੂੰ ਫੜ ਕੇ ਲੈ ਕੇ ਆਏ ਸਾਡੇ ਐਸਐਚਓ ਸਾਹਿਬ।
ਅਹ ਫਿਲਹਾਲ ਉਹਨਾਂ ਨੂੰ ਅੱਜ ਅਦਾਲਤ ਪੇਸ਼ ਕੀਤਾ ਗਿਆ ਸੀ?
ਜੀ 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 ਰਿਮਾਂਡ ਲਿਆ, ਦੋ ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।
ਕਿੰਨੇ ਦਿਨ ਰਿਮਾਂਡ? ਦੋ ਦਿਨ।